ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੀ ਨਿਸ਼ਾਨੀ ਅੱਗੇ ਗਾਂਹ ਤੋਰਦੇ ਹਾਂ। ਜਿਹੜੇ ਭੋਲੇ ਭਾਲੇ ਲੋਕਾਈ ਨੂੰ ਆਪਣੇ ਮਗਰ ਲਾ ਕੇ ਉਹਨਾਂ ਨੂੰ ਲੁੱਟਣਗੇ, ਇੱਕ ਗੱਲ ਯਾਦ ਰੱਖਿਓ, ਕੱਚਾ ਗੁਰੂ ਕਦੀ ਮੁਕਤੀ ਨਹੀਂ ਦੇ ਸਕਦਾ। ਜਿਹੜੇ ਉਸ ਦੇ ਮਗਰ ਲੱਗਦੇ ਹਨ, ਉਹਨਾਂ ਨੂੰ ਡੋਬੇਗਾ ਹੀ। ਇਸ ਕਰਕੇ ਧਿਆਨ ਦਿਓ, ਅੱਜ ਉਹੀ ਗੁਰੂ ਨਾਨਕ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਾਜ਼ਰ ਹੈ, ਜੋ ਕਲਗੀਧਰ ਪਾਤਸ਼ਾਹ ਨੇ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਟਿਕਾ ਕੇ ਖਾਲਸੇ ਨੂੰ ਉਸ ਦੀ ਤਾਬਿਆ ਕੀਤਾ। ਭਾਈ ਵੀਰ ਸਿੰਘ ਜੀ ਆਪਣੇ ਬਚਨਾਂ ਵਿੱਚ ਕਹਿੰਦੇ ਹਨ ਕਿ ਸਮੇਂ-ਸਮੇਂ ਨਾਲ ਧਰਤੀ 'ਤੇ ਜ਼ੁਲਮ ਹੋਏ, ਕਸ਼ਟ ਆਏ, ਅਵਤਾਰ ਆਇਆ, ਡਿਊਟੀ ਨਿਭਾਈ ਤੇ ਗਿਆ। ਸਮਾਂ ਬੀਤਦਿਆਂ ਧਰਤੀ 'ਤੇ ਫੇਰ ਕਸ਼ਟ ਆਏ, ਜ਼ੁਲਮ ਹੋਏ, ਪਰ ਹੁਣ ਕਸ਼ਟ ਜ਼ੁਲਮ ਇਤਨੇ ਜ਼ਿਆਦਾ ਕਿ ਅਵਤਾਰ ਦੇ ਭੇਜਣ ਨਾਲ ਗੱਲ ਨਹੀਂ ਬਣਨੀ। ਇਸ ਲਈ ਆਪ ਨਿਰੰਕਾਰ ਆਇਆ ਗੁਰੂ ਨਾਨਕ ਦੇ ਰੂਪ ਵਿੱਚ 10 ਜਾਮੇ ਧਾਰਨ ਕੀਤੇ ਤੇ 10ਵੇਂ ਜਾਮੇ ਤੋਂ ਬਾਅਦ ਸ਼ਬਦ ਗੁਰੂ ਵਿੱਚ ਹਮੇਸ਼ਾ ਹਮੇਸ਼ਾ ਧਰਤੀ 'ਤੇ ਟਿਕ ਗਏ। ਦੁਨੀਆ ਨੂੰ ਤਾਰਨ ਲਈ ਬਕਾਇਦਾ ਉਸੇ ਤਰ੍ਹਾਂ ਜੋਤ ਟਿਕਾਈ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਨਾਨਕ ਦੀ ਨਿਰੰਕਾਰੀ ਭਾਵ ਉਸ ਨਿਰੰਕਾਰ ਸ਼ਬਦ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਦਾ ਲਈ ਧਰਤੀ 'ਤੇ ਟਿਕ ਗਏ। ਦੁਨੀਆ ਨੂੰ ਤਾਰਨ ਲਈ, ਦੁਨੀਆ ਦੇ ਬੇੜੇ ਬੰਨੇ ਲਾਉਣ ਦੇ ਲਈ। ਅਸੀਂ ਇਹ ਤਾਂ ਪੜ੍ਹਦੇ ਹਾਂ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਪਰ ਕਦੀ ਕਿਸੇ ਨੇ ਇਹ ਨਹੀਂ ਪੜ੍ਹਿਆ ਹੋਵੇਗਾ ਕਿ ਗੁਰੂ ਨਾਨਕ ਤਾਰ ਕੇ ਚਲੇ ਗਏ ਤੇ ਇਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਦਾ ਸਦਾ ਲਈ ਹਨ। ਪਹਿਲੇ ਜਾਮੇ ਤੋਂ ਦੂਜੇ, ਫਿਰ ਤੀਜੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ ਤੇ ਨੌਵੇਂ, ਫਿਰ 10ਵੇਂ ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਰਾਜਮਾਨ ਹਨ। ਬਾਬਾ ਨੰਦ ਸਿੰਘ ਜੀ ਦੇ ਬਚਨ ਕਰਦੇ ਸਨ ਕਿ ਧੰਨੇ ਦੀ ਪੱਥਰ 'ਤੇ ਭਾਵਨਾ ਬਣ ਗਈ। ਓ ਭੋਲਿਆ, ਤੇਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਭਾਵਨਾ ਨਹੀਂ ਬਣੀ। ਮਹਾਂਪੁਰਸ਼ ਬਚਨ ਕਰਦੇ ਸਨ, ਪਿਆਰ ਵਾਲੇ, ਸ਼ਰਧਾ ਵਾਲੇ ਤਾਂ ਕਦੀ ਇਹ ਨਹੀਂ ਕਹਿੰਦੇ ਕਿ ਗੁਰੂ ਨਾਨਕ ਚਲਾ ਗਿਆ। ਉਹ ਗੁਰੂ ਨਾਨਕ ਦੀ ਹੋਂਦ ਨੂੰ ਮੰਨਦੇ ਹਨ। ਗੱਲ ਤਾਂ ਭਾਵਨਾ ਦੀ ਹੈ। ਸਾਡਾ ਸਿਦਕ ਹੋਣਾ ਚਾਹੀਦਾ ਹੈ ਤਿੰਨ ਢੰਗਾਂ ਨਾਲ। ਅੱਜ ਵੀ ਦਰਸ਼ਨ ਹੁੰਦੇ ਹਨ। ਤੀਨ ਰੂਪ ਹੈ ਮੋਹ ਕੇ ਸੁਣਿਓ ਨੰਦ ਚਿਤ ਲਾਏ। ਨਿਰਗੁਣ ਸਰਗੁਣ ਗੁਰੂ ਸ਼ਬਦ ਕਹੋ ਤੋਹੇ ਸਮਝਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਹਨ। ਅਸੀਂ ਪ੍ਰਤੱਖ ਪਰਮੇਸ਼ਰ ਸਮਝ ਕੇ ਪੂਜਾ ਕਰੋ। ਤੁਸੀਂ ਆਪ ਮਹਿਸੂਸ ਕਰੋਗੇ, ਜੋ ਆਨੰਦ ਸਾਲਾਂ ਬੱਧੀ ਸਿਮਰਨ ਕਰਕੇ ਨਹੀਂ ਸੀ ਮਿਲਿਆ, ਉਹ ਇੱਕ ਘੜੀ ਵਿੱਚ ਹੀ ਮਿਲ ਸਕਦਾ। ਲੋੜ ਹੈ ਵਿਸ਼ਵਾਸ ਦੀ, ਲੋੜ ਭਾਵਨਾ ਦੀ। ਭਾਵਨਾ ਵਾਲਿਆਂ ਨੂੰ ਤਾਂ ਪ੍ਰਤੱਖ ਦਰਸ਼ਨ ਵੀ ਹੁੰਦੇ, ਪਰ ਇਸ ਦੇ ਲਈ ਬਹੁਤ ਕਮਾਈ ਦੀ ਲੋੜ ਹੈ। ਬਾਬਾ ਜੀ ਸੁਮੱਤ ਦਿੰਦੇ, ਕਹਿੰਦੇ ਕਿ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਰਗੁਣ ਸਰੂਪ ਵਿੱਚ ਵੀ ਦਰਸ਼ਨ ਦੇ ਕੇ ਮੇਰੀ ਝੋਲੀ ਭਰੋ। ਬਚਨ ਕਰਦੇ ਸਨ, ਇੰਜ ਤਰਲਾ ਪਾਇਆ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡੇ ਦਰਸ਼ਨ ਵੀ ਦਰਸ਼ਨ ਹਨ, ਪਰ ਕਿਰਪਾ ਕਰੋ ਕਦੀ ਉਸ ਰੂਪ ਵਿੱਚ ਜਿਸ ਰੂਪ ਵਿੱਚ ਕੌਡੇ ਰਾਖਸ਼ ਨੂੰ ਤਾਰਿਆ, ਬਲੀ ਕੰਧਾਰੀ ਨੂੰ, ਭੂਮੇ ਚੋਰ ਨੂੰ ਤਾਰਿਆ, ਭਾਵੇਂ ਮਾੜੀ ਜਿਹੀ ਝਲਕ ਹੀ ਦਿਖਾ ਦਿਓ। ਉਹ ਕੋਈ ਦੂਰ ਨਹੀਂ ਹੈ। ਲੋੜ ਹੈ ਭਾਵਨਾ ਦੀ, ਪਿਆਰ ਦੀ। ਭਾਵਨਾ ਤੇ ਪਿਆਰ ਨਾਲ ਅਜਿਹੀ ਤਾਂਘ ਰੱਖਣ ਵਾਲੇ ਨੂੰ ਪ੍ਰਤੱਖ ਦਰਸ਼ਨ ਵੀ ਹੁੰਦੇ। ਪੰਕਤੀ ਆਉਂਦੀ ਹੈ ਉਹਨਾਂ ਦੀ ਸੋਝੀ ਲਈ ਜਿਹੜੇ ਹੋਂਦ ਨੂੰ ਨਹੀਂ ਮੰਨਦੇ, ਗੌਰ ਕਰਿਓ। ਪੂਛਨ ਸਿੱਖ ਅਰਦਾਸ ਕਰ ਸਿਆ ਮਹਿਲਾ ਤੱਕ ਦਰਸ਼ਨ ਹਾਰੀ। ਅਗੰਮ ਅਗੋਚਰ ਸਤਿਗੁਰ ਬੋਲੇ, ਮੁਖ ਤੇ ਸੁਣਿਓ ਸੰਸਾਰੀ। ਕਲਯੁਗ ਪੀੜ੍ਹੀ ਸੋਢੀਆਂ, ਨਿਹਚਲ ਨੀਂਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ।
ਇਸ ਵਾਰ ਸਾਨੂੰ ਬੜੀ ਵੱਡੀ ਸੇਧ ਦੇਣ ਵਾਲੀ। ਇਸ ਦਾ ਭਾਵ ਕਿ ਇਹ ਸਤਿਗੁਰ ਦੀ ਹੋਂਦ ਤਾਂ ਜੁਗਾਂ ਜੁਗਾਂ ਤੱਕ ਖਤਮ ਨਹੀਂ ਹੋਵੇਗੀ। ਨਿਸ਼ਚਲ ਤੋਂ ਭਾਵ ਪੱਕੀਆਂ ਨੀਹਾਂ, ਭਾਵ ਇਹ ਕਿ ਇਹ ਨੀਹਾਂ ਇਤਨੀਆਂ ਪੱਕੀਆਂ ਹਨ, ਗੁਰੂ ਨਾਨਕ ਦੀ ਹੋਂਦ ਜੁਗਾਂ ਜੁਗਾਂ ਤੱਕ ਰਹੇਗੀ। ਅਜੇ ਵੀ ਜੋ ਕਿਸੇ ਨੂੰ ਯਕੀਨ ਨਹੀਂ ਆਇਆ ਹੋਵੇ, ਮਨ ਵਿੱਚ ਸ਼ੰਕਾ ਹੋਵੇ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਚਿਤ ਪੰਕਤੀਆਂ ਵੀ ਹਨ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਭਾਵ ਇਹ ਰਾਜ ਅਬਚਲ ਅਟਲ ਹੈ, ਇਸ ਲਈ ਉਹੋ ਜਿਹਾ ਪਿਆਰ ਕਰਿਓ, ਇਹ ਪ੍ਰਤੀਤ, ਇਹ ਭਾਵਨਾ ਰੱਖਿਓ ਕਿ ਗੁਰੂ ਨਾਨਕ ਹੈ, ਉਹ ਕਿਧਰੇ ਵੀ ਗਿਆ ਨਹੀਂ। ਕਦੀ ਵੀ ਇਹ ਨਾ ਕਹਿਣਾ ਕਿ ਗੁਰੂ ਨਾਨਕ ਪਾਤਸ਼ਾਹ ਚਲੇ ਗਏ, ਉਹ ਗਏ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮੌਜੂਦ ਆ। ਭਾਵਨਾ ਦੀ ਲੋੜ ਅੱਜ ਵੀ ਉਹੀ ਜੋਤ ਹਾਜ਼ਰ ਨਾਜ਼ਰ। ਓਏ ਪਿਆਰਿਓ, ਕਿਧਰੇ ਕਿਤਾਬ ਨਾ ਸਮਝ ਲੈਣਾ, ਪਛਾਣੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਬਾਬਾ ਜੀ ਤਾਂ ਇੱਥੋਂ ਤੱਕ ਬਚਨ ਕਰਦੇ ਕਿ ਜਿੱਥੇ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਹੁੰਦੀ ਹੋਵੇ, ਉੱਥੇ ਸਾਰੀਆਂ ਸ਼ਕਤੀਆਂ ਦਾ ਨਿਵਾਸ ਹੁੰਦਾ, ਉੱਥੇ 24 ਘੰਟੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਕਿ ਜਿਸ ਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਕਿਧਰੋਂ ਵੀ ਨਹੀਂ ਪੈ ਸਕਦੀ। ਸਾਡੀ ਵੀ ਗੁਰੂ ਗ੍ਰੰਥ ਸਾਹਿਬ 'ਤੇ ਪੂਰਨ ਭਾਵਨਾ ਬਣੇ। ਅਸੀਂ ਉਹਨਾਂ ਨੂੰ ਹਾਜ਼ਰ ਨਾਜ਼ਰ, ਪੰਥ ਪੰਥ ਦੇ ਰਾਖੇ, ਲੋਕ ਪਰਲੋਕ ਦੇ ਸਹਾਇਕ ਜਾਣ ਕੇ ਪੂਜੀਏ। ਇੱਕ ਵਾਰੀ ਬਾਬਾ ਨੰਦ ਸਿੰਘ ਜੀ ਨੂੰ ਕਿਸੇ ਨੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੈਂ ਸੁਣਿਆ ਹੈ ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ, ਮੈਨੂੰ ਵੀ ਕਰਾ ਦਿਓ। ਤਾਂ ਬਾਬਾ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਮੇਰਾ ਤਾਂ ਗੁਰੂ ਨਾਨਕ ਆ ਬੈਠਾ ਹੈ, ਇਹੀ ਗੁਰੂ ਨਾਨਕ ਭਾਵਨਾ ਬਣਾਉਣੀ ਪਵੇਗੀ। ਇਹ ਗੱਲ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇਵਲ ਦਰਸ਼ਨ ਕਰਨ ਨਾਲ ਗੱਲ ਨਹੀਂ ਜੇ ਬਣਨੀ। ਜਦੋਂ ਗੁਰੂ ਨਾਨਕ ਸਾਹਿਬ ਦੇਹਧਾਰੀ ਸਰੂਪ ਵਿੱਚ ਸਨ, ਉਹਨਾਂ ਦੇ ਵੀ ਦਰਸ਼ਨ ਤਾਂ ਕਈਆਂ ਨੇ ਕੀਤੇ ਸਨ, ਪਰ ਨਾ ਪਛਾਣਨ ਵਾਲਿਆਂ ਨੇ ਭੂਤਨਾ ਬੇਤਾਲਾ ਤੱਕ ਕਹਿ ਦਿੱਤਾ। ਜਿਨ੍ਹਾਂ ਨੇ ਨਹੀਂ ਪਛਾਣਿਆ, ਉਹਨਾਂ ਨੇ ਵੱਟੇ ਵੀ ਮਾਰੇ। ਦਰਸ਼ਨ ਤਾਂ ਪਿਤਾ ਕਾਲੂ ਨੇ ਵੀ ਕੀਤੇ, ਉਹਨਾਂ ਦੇ ਵਿਹੜੇ ਰੱਬ ਆਪ ਖੇਡਦਾ ਰਿਹਾ। ਪਰ ਪਛਾਣ ਨਾ ਹੋਣ ਕਾਰਨ ਚਪੇੜ ਵੀ ਮਾਰੀ, ਨਖੁੱਟ ਤੱਕ ਕਹਿ ਦਿੱਤਾ। ਕਈਆਂ ਨੇ ਸਿੱਖ ਕਿਹਾ ਤੇ ਕਈਆਂ ਨੇ ਸੰਤ ਮਹਾਂਪੁਰਸ਼ਾਂ ਦਾ ਦਰਜਾ ਦਿੱਤਾ, ਪਰ ਜਿਸ ਨੇ ਪਛਾਣਿਆ ਉਹ ਭਾਈ ਲਹਿਣਾ ਸੀ। ਕਹਿ ਦਿੱਤਾ, ਮੇਰਾ ਤਾਂ ਰੱਬ ਹੀ ਤੂੰ, ਤਾਂ ਰੱਬ ਹੀ ਤੂੰ, ਮੇਰੇ ਤੇ ਪਰਮੇਸ਼ਰ ਹੀ ਤੂੰ, ਮੇਰਾ ਤਾਂ ਪਰਮੇਸ਼ਰ ਹੀ ਤੂੰ। ਉਹੀ ਨਿਰੰਕਾਰ ਜੋਤ ਜਦੋਂ ਸ੍ਰੀ ਗੁਰੂ ਅਮਰਦਾਸ ਜੀ ਵਿੱਚ ਚਲੀ ਗਈ, ਜਿਨ੍ਹਾਂ ਨੇ ਨਹੀਂ ਪਛਾਣਿਆ, ਦਾਤੂ ਨੇ ਜ਼ੋਰ ਦੀ ਲੱਤ ਕੱਢ ਕੇ ਮਾਰੀ। ਜਿਨ੍ਹਾਂ ਨੇ ਨਹੀਂ ਪਛਾਣਿਆ, ਉਹਨਾਂ ਨੇ ਪੰਜਵੀਂ ਜੋਤ ਗੁਰੂ ਅਰਜਨ ਸਾਹਿਬ ਜੀ ਨੂੰ ਕਿੰਨੇ ਤਸੀਹੇ ਦਿੱਤੇ। ਸਾਰੇ ਆਪਣੇ ਅੰਦਰ ਝਾਤੀ ਪਾਇਓ। ਤੁਹਾਡੇ ਵਿੱਚੋਂ ਕਿਸੇ ਦਾ ਦਰਬਾਰ ਸਾਹਿਬ ਦਾ ਨੇਮ ਹੋਵੇਗਾ, ਕਿਸੇ ਦਾ ਸੰਤੋਖਸਰ ਦਾ, ਕਿਸੇ ਦਾ ਵਿਵੇਕਸਰ ਦਾ, ਕਿਸੇ ਦਾ ਬਾਬਾ ਦੀਪ ਸਿੰਘ ਜੀ ਦੇ ਦਰ ਦਾ, ਜਾਂ ਕਿਸੇ ਵੀ ਸ਼ਹਿਰ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਕੋਈ ਦਰਬਾਰ ਸਾਹਿਬ ਜਾਵੇ ਤੇ ਮਨ ਵਿੱਚ ਰੱਖੇ ਕਿ ਗੁਰੂ ਰਾਮਦਾਸ ਜੀ ਤੁਹਾਡੇ ਕੋਲ ਆਇਆ ਹਾਂ, ਪਰ ਰੱਬ ਕੋਈ ਹੋਰ ਲੱਭਣਾ, ਉਸ ਨੂੰ ਇਹ ਜਨਮ ਵਿੱਚ ਪ੍ਰਾਪਤੀ ਨਹੀਂ ਹੋ ਸਕਦੀ। ਜੇ ਅੰਦਰੇ ਖਾਨਾ ਬਣਿਆ ਹੋਇਆ ਕਿ ਗੁਰੂ ਰਾਮਦਾਸ ਹੋਰ ਤੇ ਹੈ ਤੇ ਰੱਬ ਹੋਰ। ਜੇ ਅਸੀਂ ਆਪਣੇ ਗੁਰੂ ਵਿੱਚ ਰੱਬ ਨਹੀਂ ਵੇਖ ਸਕਦੇ ਤਾਂ ਹੋਰ ਕਿਧਰੇ ਵੀ ਨਹੀਂ ਮਿਲ ਸਕਦਾ, ਭਾਵੇਂ ਪੁੱਠੇ ਲਟਕ ਕੇ ਭਗਤੀ ਕਰੀ ਜਾਵੋ। ਜਿਸ ਨੇ ਆਪਣੇ ਗੁਰੂ ਵਿੱਚੋਂ ਨਿਰੰਕਾਰ ਨਹੀਂ ਵੇਖਿਆ, ਉਸ ਨੂੰ ਪ੍ਰਾਪਤੀ ਹੋ ਹੀ ਨਹੀਂ ਸਕਦੀ। ਸਿੱਖ ਦੀ ਪੜ੍ਹਾਈ ਹੀ ਇਹੀ ਹੈ ਕਿ ਗੁਰੂ ਨੂੰ ਪ੍ਰਤੱਖ ਪਰਮਾਤਮਾ ਸਮਝੋ।
ਦਾਸ ਦੀ ਆਪਣੀ ਜ਼ਿੰਦਗੀ ਵੀ ਕਾਫ਼ੀ ਐਸੀ ਗੁਜ਼ਰੀ ਹੈ, ਜਦੋਂ ਮਨ ਵਿੱਚ ਹੁੰਦਾ ਸੀ ਕਿ ਗੁਰੂ ਨਾਨਕ ਹੋਰ ਤੇ ਰੱਬ ਹੋਰ ਹੈ। ਕੁਝ ਸਾਲ ਪਹਿਲਾਂ ਜਦੋਂ ਅੱਖ ਨਹੀਂ ਸੀ ਖੁੱਲ੍ਹੀ, ਦਾਸ ਦਾ ਵੀ ਇਹੀ ਹਾਲ ਸੀ। ਦਰਬਾਰ ਸਾਹਿਬ ਜਾਣਾ, ਗੁਰੂ ਰਾਮਦਾਸ ਜੀ ਦੇ ਦਰ 'ਤੇ ਨਮਸਕਾਰ ਕਰਨੀ, ਪਰ ਮਨ ਵਿੱਚ ਹੋਣਾ ਕਿ ਗੁਰੂ ਰਾਮਦਾਸ ਜੀ ਦੇ ਦਰਸ਼ਨ ਤੇ ਕਰ ਰਹੇ ਹਾਂ, ਪਰ ਰੱਬ ਅਜੇ ਕੋਈ ਹੋਰ ਹੈ, ਪਰਮੇਸ਼ਰ ਤੇ ਕੋਈ ਹੋਰ। ਜੇ ਕੋਈ ਐਸੀ ਸਟੇਜ 'ਤੇ ਤਾਂ ਸਮਝ ਲੈਣਾ ਅਜੇ ਸ਼ਰਧਾ ਹੀ ਘੱਟ। ਜਿਸ ਨੂੰ ਸ਼ਰਧਾ ਦੀ ਦਾਤ ਮਿਲੀ ਹੋਵੇਗੀ, ਉਹ ਆਪਣੇ ਗੁਰੂ ਵਿੱਚੋਂ ਹੀ ਰੱਬ ਨੂੰ ਵੇਖੇਗਾ। ਬਾਬਾ ਨੰਦ ਸਿੰਘ ਜੀ ਨੇ ਪਤਾ ਨਹੀਂ ਕਿਤਨੀਆਂ ਕੁ ਆਲਣਾ ਘਾਲੀ ਤੇ ਜਦੋਂ ਅੱਖ ਖੁੱਲ੍ਹ ਗਈ ਤਾਂ ਭਾਵਨਾ ਵਿੱਚ ਕਹਿ ਦਿੱਤਾ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਭਾਈ ਨੰਦ ਲਾਲ ਨੇ ਵੀ ਕਹਿ ਦਿੱਤਾ, ਗੁਰੂ ਨਾਨਕ ਆਬਦੋ ਨਰੈਣ ਸਰੂਪ, ਹਮਾਨੈ ਨਿਰੰਜਨ ਨਿਰੰਕਾਰ ਅਨੂਪ। ਭਾਈ ਗੁਰਦਾਸ ਜੀ ਦੀ ਵੀ ਅੱਖ ਖੁੱਲ੍ਹੀ ਤਾਂ ਕਹਿ ਦਿੱਤਾ, ਹਰਗੋਬਿੰਦ ਗੁਰੂ ਅਰਜਨ ਹੋ, ਗੁਰੂ ਗੋਬਿੰਦ ਨਾਉ ਸਦਵਾਇਆ। ਇੱਕ ਵਾਰੀ ਬਾਬਾ ਈਸਰ ਸਿੰਘ ਜੀ ਨੇ ਕਿਸੇ ਨੂੰ ਪੁੱਛਿਆ ਕਿ ਦੱਸ ਭਾਈ, ਰੱਬ ਕਿਹੋ ਜਿਹਾ ਹੈ? ਵੇਖਣਾ ਚਾਹੁੰਦੇ ਸੀ ਕਿੱਥੇ ਖੜ੍ਹਾ ਹੈ, ਜਾਂ ਇਹ ਕਹਿ ਲਵੋ ਕਿ ਸੇਧ ਦੇਣੀ ਚਾਹੁੰਦੇ ਸੀ। ਉਹ ਸਰੀਰ ਕਹਿਣ ਲੱਗਾ, ਜੀ ਮੋਮਬੱਤੀ ਦੀ ਲਾਈਟ ਵਰਗਾ। ਕਈ ਲਾਈਟਾਂ ਵਿੱਚ ਬਿਰਤੀ ਰੱਖਦੇ ਹਨ ਕਿ ਇਹੀ ਰੱਬ। ਦੂਸਰੇ ਨੂੰ ਪੁੱਛਣ ਲੱਗੇ, ਤੂੰ ਦੱਸ ਭਾਈ, ਰੱਬ ਕਿਹੋ ਜਿਹਾ? ਉਹ ਕਹਿੰਦਾ, ਰੱਬ ਤਾਰੇ ਵਰਗਾ। ਉਹ ਤਾਰੇ ਵਿੱਚ ਬਿਰਤੀ ਰੱਖਦਾ ਹੋਵੇਗਾ। ਤੀਸਰੇ ਨੂੰ ਪੁੱਛਿਆ ਤਾਂ ਉਹ ਕਹਿੰਦਾ, ਰੱਬ ਨਾ ਲਾਈਟ ਵਰਗਾ ਤੇ ਨਾ ਤਾਰੇ ਵਰਗਾ, ਰੱਬ ਤਾਂ ਚੰਦਰਮਾ ਵਰਗਾ। ਜਦੋਂ ਚੌਥੇ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਜਦੋਂ ਬਿਜਲੀ ਚਮਕਦੀ ਹੈ ਤੇ ਜੋ ਰੋਸ਼ਨੀ ਆਉਂਦੀ ਫੇਰ ਚਲੀ ਜਾਂਦੀ, ਉਹ ਜੋ ਰੋਸ਼ਨੀ ਹੈ ਉਹੀ ਰੱਬ। ਇੱਕ ਹੋਰ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਪ੍ਰਕਾਸ਼ ਦੇ ਨਾਲ ਇੱਕ ਗੋਲਕ ਧਾਰਾ ਵਾਹ ਦਿਓ, ਜਿਸ ਦੇ ਅੰਦਰ ਇੱਕ ਹੋਰ ਛੋਟਾ, ਉਸ ਦੇ ਅੰਦਰ ਇੱਕ ਹੋਰ ਛੋਟਾ, ਕਰਦੇ ਕਰਦੇ ਇੱਕ ਜਗ੍ਹਾ 'ਤੇ ਆ ਜਾਂਦੀ।
ਹੈ, ਕੇਵਲ ਇੱਕ ਬਿੰਦੂ ਰਹਿ ਜਾਂਦਾ, ਇਹੀ ਰੱਬ ਹੈ। ਮਹਾਂਪੁਰਸ਼ ਹੱਸ ਪਏ, ਕਹਿੰਦੇ, ਓਏ ਭਲਿਓ, ਰੱਬ ਬਿੰਦੂ, ਲਾਈਟ, ਤਾਰੇ, ਚੰਦਰਮਾ, ਰੋਸ਼ਨੀ ਵਰਗਾ ਨਹੀਂ। ਅਗਰ ਜੈਸੇ ਭਰਮਾਂ ਵਿੱਚ ਰਹੇ ਤਾਂ ਸਾਰੀ ਜ਼ਿੰਦਗੀ ਲੱਗੇ ਰਹੋਗੇ ਤਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕੋਗੇ। ਉਹ ਕਹਿਣ ਲੱਗੇ, ਬਾਬਾ ਜੀ, ਫਿਰ ਤੁਸੀਂ ਦੱਸੋ ਰੱਬ ਕਿਹੋ ਜਿਹਾ ਹੈ? ਬਾਬਾ ਜੀ ਨੇ ਉਹਨਾਂ ਦੀ ਬਾਂਹ ਫੜੀ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਲੈ ਗਏ ਤੇ ਕਹਿੰਦੇ ਹਨ, ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ ਹਾਂ ਕਿ ਰੱਬ ਕਿਹੋ ਜਿਹਾ। ਬਾਬਾ ਜੀ ਨੇ ਅਰਦਾਸ ਕੀਤੀ, ਰੁਮਾਲਾ ਲਾਹਿਆ ਤੇ ਹੁਕਮਨਾਮਾ ਲਿਆ। ਹੁਣ ਜੋ ਹੁਕਮਨਾਮਾ ਆਇਆ, ਉਹ ਪੜ੍ਹ ਕੇ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਵੀ ਸੋਝੀ ਮਿਲ ਜਾਵੇ। ਹੁਕਮਨਾਮਾ ਸੀ, ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰਾ ਸਾਚਾ ਸਾਜ। ਇਸ ਦੀਆਂ ਅਖੀਰਲੀਆਂ ਪੰਕਤੀਆਂ ਹਨ, ਨਾਨਕ ਸੋਧੇ ਸਿਮਰਤ ਵੇਦ ਪਾਰਬ੍ਰਹਮ ਗੁਰ ਨਾਹੀ ਭੇਦ। ਇਹਨਾਂ ਪੰਕਤੀਆਂ ਦੇ ਅਰਥ ਸਮਝਿਓ। ਗੁਰੂ ਸਾਹਿਬ ਕਥਨ ਕਰਦੇ ਹਨ ਕਿ ਅਸੀਂ ਚਾਰੇ ਵੇਦਾਂ ਤੇ 27 ਸਿਮਰਤੀਆਂ ਨੂੰ ਸੋਧ ਕੇ ਵੇਖ ਲਿਆ ਕਿ ਗੁਰੂ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ, ਭਾਵ ਦੋਵੇਂ ਹੀ ਇੱਕ ਸਰੂਪ ਹਨ। ਸਾਨੂੰ ਇਹ ਮਾਣ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਕੁਝ ਵੀ ਲਿਖਿਆ ਹੈ, ਉਹ ਤਿੰਨ ਕਾਲ ਸੱਤ ਹੈ, ਉਸ ਨੂੰ ਕੋਈ ਵੀ ਗਲਤ ਨਹੀਂ ਕਹਿ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੋਰ ਵੀ ਅਨੇਕਾਂ ਹੀ ਐਸੀਆਂ ਪੰਕਤੀਆਂ ਹਨ, ਜਿਨ੍ਹਾਂ ਤੋਂ ਸਪਸ਼ਟ ਹੁੰਦਾ ਹੈ ਕਿ ਗੁਰੂ ਹੀ ਪਰਮੇਸ਼ਰ ਹੈ। ਦਾਸ ਕੁਝ ਕੁ ਪੰਕਤੀਆਂ ਹੋਰ ਲਿਖ ਰਿਹਾ ਹੈ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਤਾਂ ਕਿ ਸਾਡੇ ਮਨ ਵਿੱਚ ਕਿਧਰੇ ਜ਼ਰਾ ਜਿਹਾ ਵੀ ਸ਼ੰਕਾ ਨਾ ਰਹਿ ਜਾਵੇ। ਸਮੁੰਦਰ ਮਰੋਲਿਆ ਸਰੀਰ ਹਮ ਦੇਖਿਆ, ਇਕ ਵਸਤੂ ਅਨੂਪ ਦਿਖਾਈ। ਗੁਰੂ ਗੋਬਿੰਦ ਗੁਰੂ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਵੇਖ ਲਵੋ, ਇਸ ਦੀਆਂ ਵੀ ਅਖੀਰਲੀਆਂ ਪੰਕਤੀਆਂ ਦਾ ਇਹੀ ਭਾਵ ਹੈ ਕਿ ਗੁਰੂ ਗੋਬਿੰਦ ਹੈ ਤੇ ਗੋਬਿੰਦ ਗੁਰੂ ਰੂਪ ਹੈ। ਇਹਨਾਂ ਦੋਵਾਂ ਵਿੱਚ ਕੋਈ ਭੇਦ ਨਹੀਂ। ਗੁਰੂ ਅਰਜਨ ਸਾਹਿਬ ਜੀ ਦੀਆਂ ਪੰਕਤੀਆਂ।
ਹਨ। ਸਤਿਗੁਰ ਜੀਵਡ ਅਵਰ ਨ ਕੋਇ, ਗੁਰੂ ਪਾਰਬ੍ਰਹਮ ਪਰਮੇਸ਼ਰ ਸੋਇ। ਦਾਸ ਇਹਨਾਂ ਪੰਕਤੀਆਂ ਦੇ ਵੀ ਅਰਥ ਖੋਲ੍ਹ ਦੇਵੇ। ਸਤਿਗੁਰੂ ਕਹਿੰਦੇ ਹਨ ਕਿ ਸਤਿਗੁਰ ਤੋਂ ਵੱਡਾ ਹੋਰ ਕੋਈ ਵੀ ਨਹੀਂ। ਗੁਰੂ ਪਾਰਬ੍ਰਹਮ ਪਰਮੇਸ਼ਰ ਇੱਕ ਹੀ। ਇੱਕ ਹੋਰ ਜਗ੍ਹਾ ਲਿਖਦੇ ਹਨ, ਗੁਰ ਮੇਰਾ ਖਸਮ ਸਤਿਗੁਰ ਸਰਨਾਈ, ਨਾਨਕ ਗੁਰ ਪਾਰਬ੍ਰਹਮ ਜਾ ਕੀ ਕੀਮਤ ਨਾ ਪਾਈ। ਇਹਨਾਂ ਪੰਕਤੀਆਂ ਦਾ ਵੀ ਇਹੀ ਭਾਵ ਹੈ ਕਿ ਗੁਰੂ ਤੇ ਪਾਰਬ੍ਰਹਮ ਇੱਕ ਹੀ ਹੈ, ਜਿਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਪੰਜਵੇਂ ਪਾਤਸ਼ਾਹ ਸਾਨੂੰ ਵੀ ਇਹਨਾਂ ਪੰਕਤੀਆਂ ਰਾਹੀਂ ਉਪਦੇਸ਼ ਕਰ ਰਹੇ ਹਨ ਕਿ ਗੁਰੂ ਨੂੰ ਪਰਮੇਸ਼ਰ ਜਾਣੀਏ, ਗੁਰੂ ਪਰਮੇਸ਼ਰ ਇੱਕੋ ਜਾਣੋ। ਸਾਡੇ ਲਈ ਉਪਦੇਸ਼ ਕੀਤਾ ਕਿ ਗੁਰੂ ਤੇ ਪਰਮੇਸ਼ਰ ਦੋਹਾਂ ਨੂੰ ਇੱਕ ਸਰੂਪ ਕਰਕੇ ਜਾਣੀਏ। ਪੰਜਵੇਂ ਪਾਤਸ਼ਾਹ ਦੀਆਂ ਇੱਕ ਹੋਰ ਪੰਕਤੀਆਂ ਹਨ, ਜਿਨ੍ਹਾਂ ਨੂੰ ਪੜ੍ਹ ਕੇ ਇਹ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਗੁਰੂ ਪ੍ਰਤੀ ਕੀ ਭਾਵਨਾ। ਅਸੀਂ ਵੀ ਉਸ 'ਤੇ ਆਪਣੇ ਲਈ ਸੇਧ ਲਈਏ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰਬ੍ਰਹਮ ਗੁਰੂ ਭਗਵੰਤ, ਗੁਰੂ ਮੇਰਾ ਦੇਉ ਅਲਖ ਅਭੇਉ, ਸਰਬ ਪੂਜ ਚਰਨ ਗੁਰ ਸੇਉ। ਗੁਰ ਬਿਨ ਅਵਰ ਨਾਹੀ ਮੈਂ ਥਾਉ, ਅਨਦਿਨ ਜਪੋ ਗੁਰੂ ਗੁਰੂ ਨਾਉ। ਗੁਰੂ ਮੇਰਾ ਗਿਆਨ, ਗੁਰੂ ਹਿਰਦੇ ਧਿਆਨ, ਗੁਰੂ ਗੋਪਾਲ ਪੁਰਖ ਭਗਵਾਨ। ਕਿੰਨਾ ਪਿਆਰ, ਕਿੰਨੀ ਭਾਵਨਾ ਜ਼ਾਹਰ ਹੋ ਰਹੀ। ਕਹਿੰਦੇ ਮੇਰੀ ਪੂਜਾ ਵੀ ਗੁਰੂ, ਮੇਰਾ ਗੋਬਿੰਦ ਵੀ ਗੁਰੂ, ਗੁਰੂ ਹੀ ਮੇਰਾ ਪਾਰਬ੍ਰਹਮ ਭਗਵੰਤ। ਅਖੀਰਲੀ ਪੰਕਤੀ ਵੀ ਸਾਨੂੰ ਕਿੰਨੀ ਵੱਡੀ ਸੇਧ ਦੇ ਰਹੀਆਂ ਹਨ ਕਿ ਮੈਂ ਹਿਰਦੇ ਵਿੱਚ ਗੁਰੂ ਦਾ ਹੀ ਧਿਆਨ ਧਰਦਾ, ਗੁਰੂ ਹੀ ਗੋਪਾਲ ਪੁਰਖ ਭਗਵਾਨ। ਦਾਸ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਕੁਝ ਕੁ ਪੰਕਤੀਆਂ ਲਿਖਣ ਦਾ ਜਾਂ ਕੁਝ ਕੁ ਸ਼ਰਧਾ ਵਾਲਿਆਂ ਦੇ ਬਚਨ ਲਿਖਣ ਦਾ ਸਿਰਫ ਇੰਨਾ ਕੁ ਹੀ ਭਾਵ ਕਿ ਸਾਡਾ ਵੀ ਵਿਸ਼ਵਾਸ ਵੱਧ ਜਾਵੇ। ਪਰਮੇਸ਼ਰ ਦਸ ਪਾਤਸ਼ਾਹੀਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਜੋ ਇਹਨਾਂ ਨੂੰ ਛੱਡ ਕੇ ਗੋਲ ਮੋਲ ਚੱਕਰਾਂ 'ਤੇ ਜਾਂ ਚੰਦਰਮਾ ਤਾਰਿਆਂ ਵਿੱਚ ਬਿਰਤੀ ਟਿਕਾਈ ਬੈਠਾ ਹੈ, ਉਸ ਦੀ ਸਾਰੀ ਭਗਤੀ ਟਿਕਾਣੇ ਨਹੀਂ ਲੱਗਦੀ। ਕਬੀਰ ਜੀ ਦੀਆਂ ਵੀ ਪੰਕਤੀਆਂ, ਕਿਆ ਜਪਉ ਕਿਆ ਤਪਉ ਕਿਆ ਵਰਤ ਪੂਜਾ, ਜਾ ਕੇ ਹਿਰਦੇ ਭਉ ਹੈ ਦੂਜਾ। ਭਾਵ ਜਿਹੜਾ ਆਪਣੇ ਗੁਰੂ ਸਾਹਿਬ ਨੂੰ ਛੱਡ ਕੇ ਹੋਰ ਕਿਧਰੇ ਪ੍ਰਭੂ ਲੱਭਦਾ, ਉਸ ਦੇ ਜਪ ਤਪ ਵਰਤ ਪੂਜਾ ਕਿਤੇ ਸਭ ਟਿਕਾਣੇ ਨਹੀਂ ਲੱਗਦੇ।
ਬਿਆਸ ਵਾਲਿਆਂ ਦੇ ਬੇੜੇ ਪਾਰ ਹੁੰਦੇ। ਗੱਲ ਤੇ ਭਾਵਨਾ ਦੀ, ਭਾਗ ਤੇ ਭਾਵਨਾ ਨੂੰ ਲੱਗਦੇ। ਗੁਰੂ ਨਾਨਕ ਤੇ ਇੱਕ ਹੀ ਸੀ। ਮਾਤਾ ਪਿਤਾ ਨੇ ਪੁੱਤਰ ਸਮਝਿਆ, ਭੈਣ ਨੇ ਅਵਤਾਰ ਸਮਝਿਆ, ਰਾਏ ਬੁਲਾਰ ਨੇ ਅਵਤਾਰ ਸਮਝਿਆ। ਲਹਿਣੇ ਨੇ ਕਹਿ ਦਿੱਤਾ, ਕਿਸ ਹੀ ਕੋਈ ਕੋਈ ਮੰਝੁ ਨਿਮਾਣੀ ਇੱਕੋ ਤੂੰ। ਮੈਨੂੰ ਇੱਕ ਤੇਰਾ ਹੀ ਆਸਰਾ ਹੈ, ਮੇਰਾ ਤੇ ਰੱਬ ਹੀ ਤੂੰ। ਗੁਰੂ ਨਾਨਕ ਤੇ ਇੱਕ ਹੀ, ਭਾਵਨਾ ਆਪਣੀ ਆਪਣੀ। ਜਿਹੋ ਜਿਹੀ ਭਾਵਨਾ ਗੁਰੂ 'ਤੇ ਰੱਖ ਲਵੋਗੇ, ਉਹੋ ਜਿਹਾ ਫਲ ਝੋਲੀ 'ਚ ਪੈ ਜਾਵੇਗਾ। ਭੈਣ ਦੇ ਤੇ ਰਾਏ ਬੁਲਾਰ ਨੇ ਅਵਤਾਰ ਸਮਝਿਆ, ਉਹਨਾਂ ਨੂੰ ਉਹੋ ਜਿਹਾ ਫਲ ਮਿਲਿਆ। ਵੱਟੇ ਮਾਰਨ ਵਾਲਿਆਂ ਨੂੰ ਵੱਟੇ ਮਾਰਨ ਦਾ ਫਲ ਮਿਲਿਆ। ਜਿਹੋ ਜਿਹੀ ਭਾਵਨਾ ਨਾਲ ਗੁਰੂ ਦਾ ਸਤਿਕਾਰ ਕਰ ਲਵੋਗੇ, ਗੁਰੂ ਨੂੰ ਆਰਾਧੋਗੇ, ਉਹੋ ਜਿਹਾ ਫਲ ਮਿਲੇਗਾ। ਇਸੇ ਤਰ੍ਹਾਂ ਪ੍ਰਿਥਵੀ ਚੰਦ ਵੀ ਗੁਰੂ ਰਾਮਦਾਸ ਜੀ ਦਾ ਪੁੱਤਰ ਤੇ ਗੁਰੂ ਅਰਜਨ ਸਾਹਿਬ ਪ੍ਰਿਥਵੀ ਚੰਦ ਦੀ ਭਾਵਨਾ ਗੁਰੂ ਰਾਮਦਾਸ ਜੀ 'ਤੇ ਸਿਰਫ ਪਿਤਾ ਵਾਲੀ ਸੀ। ਪਰ ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਨੂੰ ਸਿਰਫ ਪਿਤਾ ਨਹੀਂ ਸੀ ਸਮਝਿਆ, ਬਲਕਿ ਪਰਮੇਸ਼ਰ ਦਾ ਸਰੂਪ ਮੰਨਦੇ। ਉਹ ਕਹਿੰਦੇ, ਮੈਨੂੰ ਤੇ ਇੰਝ ਲੱਗਦਾ ਕਿ ਹਰੀ ਨੇ ਆਪਣਾ ਨਾਮ ਵਟਾ ਕੇ ਰਾਮਦਾਸ ਰੱਖ ਲਿਆ। ਹਰਿ ਜੀਉ ਨਾਮ ਧਰਿਓ ਰਾਮਦਾਸ। ਇੱਕ ਵਾਰੀ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕਰਨ ਗਏ ਤੇ ਬੇਨਤੀ ਕਰਨ ਲੱਗੇ ਕਿ ਮੇਰੇ ਮਨ ਵਿੱਚ ਇੱਕ ਸਵਾਲ। ਸਤਿਗੁਰੂ ਕਹਿੰਦੇ, ਪੁੱਛੋ ਬਾਲਾ ਜੀ। ਗੁਰੂ ਅੰਗਦ ਸਾਹਿਬ ਜੀ ਬਹੁਤ ਸਤਿਕਾਰ ਕਰਦੇ ਭਾਈ ਬਾਲਾ ਜੀ ਦਾ। ਉਹਨਾਂ ਕੋਲੋਂ ਗੁਰੂ ਨਾਨਕ ਜੀ ਕਥਾ ਸੁਣਦੇ। ਕਹਿੰਦੇ ਸਨ, ਬਾਲਾ ਜੀ, ਤੁਸੀਂ ਇਤਨੇ ਸਾਲ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਹੇ ਹੋ। ਉਹਨਾਂ ਕੋਲੋਂ ਗੁਰੂ ਨਾਨਕ ਦੇ ਰੋਜ਼ ਬੜੇ ਪਿਆਰ ਵਿੱਚ ਸੁਣਦੇ ਸਨ, ਜੋ ਭਾਈ ਬਾਲਾ ਜੀ ਨੇ ਅੱਖੀਂ ਵੇਖੇ। ਬਾਲਾ ਜੀ ਕਹਿਣ ਲੱਗੇ, ਮੈਂ 40 ਸਾਲ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਵਿੱਚ ਉਹਨਾਂ ਦੇ ਨਾਲ ਰਿਹਾ, ਉਹਨਾਂ ਨੂੰ ਚੌਰ ਸਾਹਿਬ ਕਰਦਾ ਰਿਹਾ, ਪਰ ਤੁਹਾਡਾ ਮੁਲਾਕਾਤ ਗੁਰੂ ਨਾਨਕ ਸਾਹਿਬ ਨਾਲ ਬਹੁਤ ਸਮਾਂ ਬਾਅਦ ਹੋਈ ਤੇ ਕੇਵਲ 7-8 ਸਾਲ ਦਾ ਸਮਾਂ ਹੀ ਤੁਸੀਂ ਉਹਨਾਂ ਨਾਲ ਵਿਚਰੇ, ਪਰ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੁੰਦੀ ਹੈ। ਇੱਥੋਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਣ 'ਚ ਕੋਈ ਗਲਤੀ ਹੋ ਗਈ ਹੋਵੇ, ਅੱਗੇ ਤੋਂ ਮਾਫ਼ ਕਰਨਾ। ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।